ਹੈਲੋ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਪਿੰਡ ਰਜੋਏ। ਇੱਥੇ ਸਾਰੇ ਘਰ ਦੀ ਫਿਟਿੰਗ ਕੀਤੀ ਆ। ਜਾਲੀ ਵਾਲਾ ਡੋਰ, ਅੰਦਰਲਾ door, L E D panel, L E D panel ਦੇ ਵਿੱਚ ਦੋ ਦਰਾਜ ਆ, ਲਾਈਟਾਂ ਲਾਈਆਂ। ਬਾਕੀ ਇੱਧਰ ਡਾਟ ਕਵਰ ਕੀਤੀ ਆ, ਡਾਟ ਦੇ ਵਿੱਚ ਲਾਈਟਾਂ ਲਾਈਆਂ। ਇੱਥੇ ਕੱਚ ਦਾ ਡੋਰ ਲੱਗੂ ਉੱਪਰ ਇਹਦੇ। ਬਾਕੀ ਆ ਕਿਚਨ ਦੀ ਫਿਟਿੰਗ ਕੀਤੀ ਆ। ਇਹ ਭਾਂਡਿਆਂ ਵਾਲਾ ਛਾਨਣਾ ਵਾ। ਇਹ ਫਿਲਟਰ ਜਿੱਥੇ ਲੱਗਣਾ ਇਹ। ਆਹ ਦੋ ਸ਼ੋਕਰ ਵਾਲੇ ਪੱਲੇ ਆ, ਇੱਕ ਉਧਰਲੀ ਸਾਈਡ, ਇੱਕ ਉਧਰਲੀ ਸਾਈਡ। ਬਾਕੀ ਬਾਕੀ ਆ ਚਿਮਨੀ ਲੱਗੀ ਆ ਉੱਪਰ। ਇਹ ਸੈਂਸਰ ਵਾਲੀ ਆ, ਇਸ਼ਾਰੇ ਨਾਲ ਚੱਲਣੀ, ਇਸ਼ਾਰੇ ਨਾਲ ਬੰਦ ਹੋਣੀ ਹੈ। ਬਹੁਤ ਹੀ ਵਧੀਆ ਕਿਚਨ ਬਣੀ ਹੈ। ਆਹ ਪੱਲਾ ਬਣਿਆ, ਇਹਦੇ ਵਿੱਚ ਕੱਚ ਦੀਆਂ ਸਲਫਾਂ ਪਾਈਆਂ। ਇੱਧਰ ਵੀ ਇਸ ਤਰ੍ਹਾਂ ਹੀ ਵਿੱਚ ਕੱਚ ਦੀਆਂ ਸਲਫਾਂ ਪੈਣੀਆਂ। ਇੱਥੋਂ ਡਾਟ ਦੀਆਂ ਲਾਈਟਾਂ ਚੱਲਦੀਆਂ। ਆਹ ਇੱਕ ਪੱਲਾ ਹੈ, ਆਹ ਇੱਕ ਆ ਬੋਤਲ ਸਟੈਂਡ, ਆਹ ਤਿੰਨ ਦਰਾਜ ਬਣਾਏ ਆ ਡੱਬੇ ਡੁੱਬੇ ਰੱਖਣ ਨੂੰ। ਆਹ ਐਸ ਕੋਰਨਰ ਆ। ਆਹ ਇੱਕ ਮਤਲਬ ਆਹ ਆਟੇ ਵਾਲੀ ਡਰੰਮੀ ਦਾ ਸਟੈਂਡ ਆ, ਇਹ 'ਚ ਸਿਲੰਡਰ ਆਊਗਾ।